ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਨੂੰ ਸਾਰੇ ਪੁੱਛਦੇ ਨੇ ਵੀ ਤੇਰੀ ardas ਇੰਨੀ ਛੇਤੀ ਕਿਵੇਂ ਪੂਰੀ ਹੁੰਦੀ ਹੈ, ਤੂੰ ਕਿਹੜੀ ਵਿਧੀ ਦੇ ਨਾਲ ardas ਕਰਦੀ ਹੈ। ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਤੁਹਾਡੀ ਤਰ੍ਹਾਂ ਇੱਕ ਆਮ ਇਨਸਾਨ ਹੀ ਹਾਂ। ਅਸੀਂ ਵੀ ਤੁਹਾਡੀ ਤਰ੍ਹਾਂ ਬਹੁਤ ਪਹਿਲਾਂ ਦੁਖੀ ਸੀਗੇ, ਪਰਮਾਤਮਾ ਨੇ ਸਾਡੇ ਤੇ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਆਪਣੇ ਚਰਨੀ ਲਾਇਆ। ਹਰ ਟਾਈਮ ਸਾਡੇ ਵੀ ਅੰਦਰ ਤਕਲੀਫ ਰਹਿੰਦੀ ਸੀ, ਹਰ ਟਾਈਮ ਆਪਣੇ ਆਪ ਨੂੰ ਕੋਸਣਾ, ਸਮਝ ਨਾ ਆਉਣਾ ਵੀ ਕੀ ਕਰਨਾ। ਜਦੋਂ ਸਭ ਨੇ ਸਾਥ ਛੱਡ ਦਿੱਤਾ ਤਾਂ ਪਰਮਾਤਮਾ ਨੇ ਸਾਡੇ ਤੇ ਵੀ ਮਾੜੀ ਕਿਸਮਤ ਵਾਲਿਆਂ ਤੇ ਕਿਰਪਾ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੇ ਚਰਨੀ ਲਾਇਆ, ਆਪਣੇ ਚਰਨਾਂ ਦੇ ਨਾਲ ਜੋੜਿਆ। ਜਿਵੇਂ ਇੱਕ ਮਾਂ-ਬਾਪ ਆਪਣੇ ਬੱਚੇ ਦੀ ਉਂਗਲ ਫੜ ਕੇ ਉਹਨੂੰ ਚੱਲਣਾ ਸਿਖਾਉਂਦੇ ਨੇ, ਉਹਨੂੰ ਰਸਤਾ ਦਿਖਾਉਂਦੇ ਨੇ, ਉਹਨੂੰ ਸਮਝਾਉਂਦੇ ਨੇ ਵੀ ਤੂੰ ਆਹ ਕਰਨਾ, ਆਹ ਨਹੀਂ ਕਰਨਾ, ਆਹ ਚੀਜ਼ ਤੇਰੇ ਲਈ ਚੰਗੀ ਹੈ ਤੇ ਆਹ ਮਾੜੀ ਹੈ। ਠੀਕ ਉਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਨਾ ਸਿਰਫ ਸਾਨੂੰ ਬਾਂਹ ਫੜ ਕੇ ਆਪਣੇ ਚਰਨੀ ਲਾਇਆ, gurbani ਦੇ ਜ਼ਰੀਏ ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਕੁਝ ਸਮਝਾਇਆ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਬਦਲਾਵ ਹੋਇਆ। ਸਾਨੂੰ ਸਮਝ ਆਇਆ ਵੀ ਆਹ ਚੀਜ਼ ਗਲਤ ਹੈ ਤੇ ਆਹ ਸਹੀ ਹੈ। ਸੋ ਉਹ ਸਾਰੀਆਂ ਅੱਜ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿਨ੍ਹਾਂ ਦੀ ਕਿਰਪਾ ਸਦਕਾ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਹੁਣ ardas ਕਰਦੇ ਹਾਂ, ਜਦੋਂ ਉਸ ਚੀਜ਼ ਦਾ ਸਹੀ ਸਮਾਂ ਆਉਂਦਾ ਨਾ, ਤਾਂ ਪਰਮਾਤਮਾ ਮਿਹਰ ਜ਼ਰੂਰ ਕਰ ਦਿੰਦੇ ਨੇ। ਸੋ ਬਹੁਤ ਧਿਆਨ ਦੇ ਨਾਲ ਸੁਣਿਓ, ਸਮਝਿਓ, ਵਿਚਾਰਿਓ ਤੇ ਇਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਢਾਲਿਓ ਜ਼ਰੂਰ। ਦੇਖੋ, ਕਈ ਵਾਰੀ ਨਾ ਆਪਾਂ ਕੀ ਕਰਦੇ ਹਾਂ, ਬਾਣੀ ਜਪਦੇ ਹਾਂ ਕਿਸ ਤਰੀਕੇ ਨਾਲ, ਇੱਕ ਰੱਟਾ, ਜਿਵੇਂ ਆਪਾਂ ਕਹਿੰਦੇ ਨਾ ਇੱਕ ਬੱਚਾ ਰੱਟਾ ਲਾਉਂਦਾ ਹੈ, ਉਹਨੂੰ ਕੋਈ ਆਪਾਂ ਜਵਾਬ ਦੇ ਦਈਏ ਵੀ ਇਹ ਯਾਦ ਕਰਨਾ, ਤਾਂ ਉਹ ਕੀ ਲਗਾਤਾਰ ਉਹਨੂੰ ਪੜ੍ਹੀ ਜਾਏਗਾ, ਪੜ੍ਹੀ ਜਾਏਗਾ, ਰੱਟਾ ਲਾਈ ਜਾਏਗਾ। ਤੇ ਫਿਰ ਜਦੋਂ ਉਹਦਾ ਪੇਪਰ ਆਉਂਦਾ ਜਾਂ ਤਾਂ ਉਦੋਂ ਨੂੰ ਉਹ ਅੱਧਾ ਭੁੱਲ ਜਾਂਦਾ ਜਾਂ ਸਾਰੇ ਭੁੱਲ ਜਾਂਦਾ।
ਫਿਰ ਉਹਦਾ ਰਿਜ਼ਲਟ ਕੀ ਆਉਂਦਾ? ਉਹਨੂੰ ਓਨੇ ਸੋਹਣੇ ਨੰਬਰ ਨਹੀਂ ਆਉਂਦੇ, ਜਾਂ ਉਹ ਫੇਲ ਹੋ ਜਾਂਦਾ ਜਾਂ ਓਨੇ ਸੋਹਣੇ ਨੰਬਰ ਨਹੀਂ ਆਉਂਦੇ। ਪਰ ਜੇ ਉਹੀ ਸਵਾਲ ਨੂੰ ਉਹ ਸਮਝ ਕੇ, ਚੰਗੀ ਤਰ੍ਹਾਂ ਸੋਚ ਕੇ, ਸਮਝ ਕੇ ਆਪਦੇ ਦਿਮਾਗ 'ਚ ਬਿਠਾ ਲੈਂਦਾ, ਫਿਰ ਉਹਨੂੰ ਸਾਰੀ ਜ਼ਿੰਦਗੀ ਨਹੀਂ ਉਹ ਭੁੱਲਦਾ। ਠੀਕ ਉਸੇ ਤਰੀਕੇ ਨਾਲ ਬਾਣੀ ਦੇ ਵਿੱਚ ਜਦੋਂ ਆਪਾਂ ਬਾਣੀ ਨੂੰ ਜਪਦੇ ਹਾਂ ਨਾ, ਤਾਂ ਜਦੋਂ ਆਪਾਂ ਸਮਝਦੇ ਹਾਂ ਵੀ ਗੁਰੂ ਸਾਹਿਬ ਜੀ ਨੇ ਅੱਛਾ ਮੈਨੂੰ ਆਹ ਚੀਜ਼ ਦੀ ਮਨਾਹੀ ਕੀਤੀ ਆ, ਤੇ ਜਦੋਂ ਉਹਨੂੰ ਆਪਣੀ ਜ਼ਿੰਦਗੀ 'ਚ ਆਪਾਂ ਢਾਲਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ। ਹੁਣ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕਿਹੜੇ ਬਦਲਾਵ ਹੋਏ ਜਿਹਦੇ ਕਰਕੇ ਮਹਾਰਾਜ ਦੀ ਇਹ ਕਿਰਪਾ ਬਣੀ ਹੈ, ਗੁਰੂ ਸਾਹਿਬ ਜੀ ਨੇ ਮਿਹਰ ਕੀਤੀ ਹੈ ਸਾਡੇ ਨਿਮਾਣਿਆਂ ਤੇ, ਮਾੜੀ ਕਿਸਮਤ ਵਾਲਿਆਂ ਤੇ ਪਰਮਾਤਮਾ ਨੇ ਕਿਰਪਾ ਬਰਸਾਈ ਹੈ। ਤਾਂ ਉਹ ਇਹ ਚੀਜ਼ਾਂ ਨੇ ਜਿਨ੍ਹਾਂ ਦਾ ਬਦਲਾਵ ਕੀਤਾ। ਮੰਨ ਲਓ ਮੈਂ ਕਿਤੇ ਬੈਠੀ ਹਾਂ, ਮੈਂ ਉਦਾਹਰਨ ਦੇ ਰਹੀ ਹਾਂ ਤੁਹਾਨੂੰ, ਜੇ ਕੋਈ ਸਾਹਮਣੇ ਵਾਲਾ ਕੁਝ ਇਹੋ ਜਿਹੀ ਗੱਲ ਵੀ ਕਹਿ ਦਿੰਦਾ ਨਾ ਵੀ ਮੈਨੂੰ ਪਤਾ ਹੁੰਦਾ ਵੀ ਇਹ ਮੇਰੇ ਮਤਲਬ ਮਾੜੇ ਲਈ ਕਹਿ ਰਿਹਾ ਜਾਂ ਇਹ ਮਜ਼ਾਕ ਉਡਾ ਰਿਹਾ ਜਾਂ ਇਹ ਨਿੰਦਿਆ ਕਰ ਰਿਹਾ। ਸਮਝ ਹਰ ਇੱਕ ਨੂੰ ਹੁੰਦੀ ਆ ਨਾ, ਆਪਾਂ ਇਨਸਾਨ ਆ, ਰੱਬ ਨੇ ਦਿਮਾਗ ਦਿੱਤਾ ਤੇ ਦਿਲ ਦਿੱਤਾ ਸਮਝਣ ਨੂੰ ਤੇ ਮਹਿਸੂਸ ਕਰਨ ਨੂੰ, ਸਮਝ ਸਾਰੀ ਆ ਜਾਂਦੀ ਹੈ। ਪਰ ਜਦੋਂ ਉਸ ਕੰਡੀਸ਼ਨ ਦੇ ਵਿੱਚ ਵੀ ਨਾ ਅੰਦਰੋਂ ਖੁਸ਼ੀ ਹੀ ਹੁੰਦੀ ਹੈ ਵੀ ਚਲੋ ਮਾਫ ਕੀਤਾ, ਕੋਈ ਗੱਲ ਨਹੀਂ, ਇਹਨੇ ਇਹ ਚੀਜ਼ ਕੀਤੀ, ਇਹ ਨਹੀਂ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਛੱਡੋ ਠੀਕ ਹੈ ਕੋਈ ਗੱਲ ਨਹੀਂ, ਸ਼ਾਇਦ ਇਹਨੂੰ ਇਹਦੇ ਵਿੱਚ ਖੁਸ਼ੀ ਮਿਲਦੀ ਹੋਏਗੀ। ਤਾਂ ਉਦੋਂ ਆਪਾਂ ਪਰਮਾਤਮਾ ਦੇ ਹੋਰ ਨੇੜੇ ਹੋ ਜਾਂਦੇ ਹਾਂ। ਜਦੋਂ ਕੋਈ ਆਪਣੀ ਨਿੰਦਿਆ ਕਰਦਾ ਨਾ, ਆਪਾਂ ਨੂੰ ਪਤਾ ਹੁੰਦਾ ਵੀ ਫਲਾਨੇ ਬੰਦੇ ਨੇ ਸਾਡੇ ਬਾਰੇ ਆਹ ਗੱਲ ਕਹੀ ਹੈ, ਤੇ ਫਿਰ ਜਦੋਂ ਇਹੋ ਜਿਹੀ ਸਥਿਤੀ ਬਣ ਜੇ ਨਾ ਕਿ ਆਪਾਂ ਉਹਨੂੰ ਫਿਰ ਵੀ ਓਨੇ ਹੀ ਖਿੜੇ ਮੱਥੇ ਨਾਲ ਬੁਲਾਉਂਦੇ ਹਾਂ, ਓਨੇ ਹੀ ਖੁਸ਼ੀ ਨਾਲ ਆਪਾਂ ਉਹਦੀ ਗੱਲ ਦਾ ਜਵਾਬ ਦਿੰਦੇ ਹਾਂ, ਤਾਂ ਫਿਰ ਉਦੋਂ ਪਰਮਾਤਮਾ ਦੇ ਆਪਾਂ ਹੋਰ ਨੇੜੇ ਹੋ ਜਾਂਦੇ ਹਾਂ। ਇਹ ਨਹੀਂ ਹੁੰਦਾ ਕਿ ਆਪਾਂ ਨੂੰ ਪਤਾ ਨਹੀਂ ਹੈ ਵੀ ਕੌਣ ਬੰਦਾ ਕੀ ਗੱਲ ਕਰਦਾ, ਪਰ ਜਦੋਂ ਆਪਾਂ ਉਹਨੂੰ ਮਾਫ ਕਰਨਾ ਸਿੱਖ ਲੈਂਦੇ ਹਾਂ ਤਾਂ ਉਹ ਗੁਰੂ ਸਾਹਿਬ ਜੀ ਦੇ ਕਹਿੰਦੇ ਹੁੰਦੇ ਨਾ, ਜਿਵੇਂ ਇੱਕ ਪੌੜੀ ਹੁੰਦੀ ਹੈ, ਆਪਾਂ ਜਦੋਂ ਛੱਤ ਤੇ ਚੜ੍ਹਦੇ ਹਾਂ ਪੌੜੀ ਸਟੈਪ ਬਾਈ ਸਟੈਪ ਚੜ੍ਹਦੇ ਹਾਂ। Gurbani ਦੇ ਵਿੱਚ ਵੀ ਇਹ ਮੰਨ ਲਓ ਵੀ ਪਰਮਾਤਮਾ ਦੇ ਨੇੜੇ ਹੋਣ ਦੀਆਂ ਕੁਝ ਪੌੜੀਆਂ ਨੇ। ਜਦੋਂ ਆਪਾਂ ਇਹਨਾਂ ਪੌੜੀਆਂ ਨੂੰ ਚੜ੍ਹਦੇ ਜਾਂਦੇ ਹਾਂ, ਪਾਰ ਕਰਦੇ ਜਾਂਦੇ ਹਾਂ, ਆਪਾਂ ਪਰਮਾਤਮਾ ਦੇ ਹੋਰ ਨਜ਼ਦੀਕ ਹੁੰਦੇ ਜਾਂਦੇ ਹਾਂ। ਗੁਰੂ ਸਾਹਿਬ ਜੀ ਹੋਰ ਸਾਡੇ ਤੇ ਖੁਸ਼ ਹੁੰਦੇ ਨੇ। ਫਿਰ ਜਦੋਂ ਜੇ ਮੰਨ ਲਓ ਕਿਸੇ ਨੇ, ਅਗਰ ਮੈਂ ਆਪਣੀ ਗੱਲ ਕਰਾਂ, ਮੈਨੂੰ ਪਤਾ ਵੀ ਸਾਹਮਣੇ ਵਾਲੇ ਨੇ ਮੇਰੇ ਨਾਲ ਆਹ ਚੀਜ਼ ਕੀਤੀ ਆ ਵੀ ਬਹੁਤ ਮਾੜਾ ਕੀਤਾ, ਪਰ ਜਦੋਂ ਫਿਰ ਵੀ ਆਪਾਂ ਉਹਦੇ ਭਲੇ ਲਈ ardas ਕਰਨ ਲੱਗ ਜਾਈਏ ਨਾ, ਤਾਂ ਸਮਝ ਲਓ ਵੀ ਹੁਣ ਗੁਰੂ ਸਾਹਿਬ ਜੀ ਸਾਡੇ ਤੇ ਬਹੁਤ ਮਿਹਰਬਾਨ ਨੇ। ਤੇ ਗੁਰੂ ਸਾਹਿਬ ਜੀ ਦਾ ਅਸੀਂ ਇਹੀ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ, ਗੁਰੂ ਸਾਹਿਬ ਜੀ ਨੇ ਇਹ ਮਿਹਰ ਸਾਡੇ ਤੇ ਕੀਤੀ ਆ, ਸਾਡੇ ਪੂਰੇ ਪਰਿਵਾਰ ਤੇ। ਸਾਨੂੰ ਪਤਾ ਹੁੰਦਾ ਵੀ ਸਾਹਮਣੇ ਵਾਲੇ ਨੇ ਆਹ ਚੀਜ਼ ਸਾਡੇ ਨਾਲ ਕੀਤੀ ਹੈ, ਆਹ ਸਾਡਾ ਮਾੜਾ ਕੀਤਾ। ਜਦੋਂ ਫਿਰ ਵੀ ਪਰਮਾਤਮਾ ਸਬਰ ਬਖਸ਼ ਦਿੰਦਾ ਨਾ, ਜਦੋਂ ਫਿਰ ਵੀ ਆਪਣੇ ਮੁਖ ਚੋਂ ਇਹ ਨਿਕਲੇ ਚਲੋ ਕੋਈ ਗੱਲ ਨਹੀਂ ਗੁਰੂ ਸਾਹਿਬ ਜੀ, ਜਦੋਂ ਆਪਾਂ ਇਹ ਸਮਝ ਲੈਂਦੇ ਹਾਂ ਵੀ ਅਸੀਂ ਮੈਂ ਇੱਕ ਉਦਾਹਰਣ ਦਿੰਨੀ ਆ, ਜਿਵੇਂ ਹੁਣ ਮੰਨ ਲਓ ਆਪਣਾ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਹੁੰਦਾ, ਜਦੋਂ ਆਪਾਂ ਇਹ ਸਬਰ ਕਰ ਲਈਏ ਨਾ ਵੀ ਚਲੋ ਕੋਈ ਗੱਲ ਨਹੀਂ, ਇਹ ਚੀਜ਼ ਹੋ ਗਈ, ਤਾਂ ਆਪਾਂ ardas ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ, ਪਰਮਾਤਮਾ ਜੀ ਤੁਸੀਂ ਸਾਰੀ ਦੁਨੀਆ ਨੂੰ ਦਿੰਦੇ ਹੋ, ਮੈਂ ਤਾਂ ਤੁਹਾਡੇ ਤੋਂ ਮੰਗਣਾ, ਤੁਸੀਂ ਸਭ ਨੂੰ ਦਿੰਦੇ ਹੋ ਤਾਂ ਫਿਰ ਮੈਨੂੰ ਵੀ ਤੁਸੀਂ ਦੋਗੇ, ਮੈਂ ਵੀ ਕਿਸੇ ਤੋਂ ਨਹੀਂ ਮੰਗਣਾ, ਮੈਂ ਉਸ ਇਨਸਾਨ ਤੋਂ ਨਹੀਂ ਮੰਗਣਾ ਜਿਹਨੂੰ ਤੁਸੀਂ ਦਿੰਦੇ ਹੋ, ਮੈਂ ਤਾਂ ਸੋਥੋਂ ਮੰਗਣਾ ਜਿਹੜੇ ਸਾਰਿਆਂ ਨੂੰ ਦਿੰਦੇ ਹੋ। ਤਾਂ ਫਿਰ ਇਹ ਇੱਕ ਗੁਰੂ ਸਾਹਿਬ ਦੀ ਕਿਰਪਾ ਦੀ ਹੋਰ ਨਿਸ਼ਾਨੀ ਹੁੰਦੀ ਹੈ, ਤਾਂ ਆਪਾਂ ਹੋਰ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਾਂ। ਜਦੋਂ ਇਦਾਂ ਦੀ ਕੰਡੀਸ਼ਨ ਤੁਹਾਡੇ ਅੰਦਰ ਬਣਨੀ ਸ਼ੁਰੂ ਹੋ ਗਈ, ਤੇ ਇਹ ਜਿਹੜੀ ਚੀਜ਼ ਹੈ ਨਾ ਇੱਕਦਮ ਨਹੀਂ ਬਣਦੀ, ਇਹ ਚੀਜ਼ ਹੌਲੀ-ਹੌਲੀ ਆਉਣੀ ਸ਼ੁਰੂ ਹੁੰਦੀ ਆ ਸਾਡੇ ਅੰਦਰ। ਕਿਵੇਂ ਆਉਂਦੀ ਆ? ਜਦੋਂ ਆਪਾਂ ਬਾਣੀ ਨੂੰ ਸਮਝਣ ਲੱਗਦੇ ਆ, ਜਦੋਂ ਆਪਾਂ ਬਾਣੀ ਨੂੰ ਸਮਝ ਕੇ ਆਪਣੀ ਜ਼ਿੰਦਗੀ 'ਚ ਢਾਲਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰਦੇ ਹਾਂ। ਦੇਖੋ ਕਿਰਪਾ ਗੁਰੂ ਸਾਹਿਬ ਨੇ ਕਰਨੀ ਹੈ, ਪਰ ਉਦਮ ਤਾਂ ਆਪਾਂ ਕਰਨਾ ਨਾ। ਹੁਣ ਇੱਕ ਬੱਚਾ ਦੇਖੋ, ਜਦੋਂ ਉਹਨੂੰ ਆਪਾਂ ਕੋਈ ਸਵਾਲ ਦਿੰਦੇ ਆ ਵੀ ਇਹਨੂੰ ਸੋਲਵ ਕਰ, ਹਨਾ, ਇਹਨੂੰ ਸੁਲਝਾ, ਤੇ ਚਾਹੇ ਉਹ ਗਲਤ ਕਰੇ, ਜੇ ਤਾਂ ਉਹ ਕੋਸ਼ਿਸ਼ ਨਹੀਂ ਕਰਦਾ ਫਿਰ ਤਾਂ ਆਪਾਂ ਹੋਈਏ ਮਾਂ-ਬਾਪ ਜਾਂ ਟੀਚਰ ਹੋਵੇ ਉਹਨੂੰ ਡਾਂਟਦੇ ਨੇ, ਹਨਾ, ਕਈ ਵਾਰੀ ਥੱਪੜ ਵੀ ਲਾ ਦਿੰਦੇ ਨੇ। ਪਰ ਜੇ ਉਹ ਬੱਚਾ ਕੋਸ਼ਿਸ਼ ਕਰਦਾ ਪਰ ਫਿਰ ਵੀ ਉਹ ਤੋਂ ਅਗਰ ਉਹ ਗਲਤ ਹੋ ਜਾਂਦਾ ਤਾਂ ਫਿਰ ਆਪਾਂ ਉਹਨੂੰ ਬੜੇ ਪਿਆਰ ਨਾਲ ਸਮਝਾਉਂਦੇ ਆ ਵੀ ਆਹ ਚੀਜ਼ ਏਦਾਂ, ਆਪਾਂ ਨੂੰ ਪਤਾ ਹੁੰਦਾ ਵੀ ਇਹ ਕੋਸ਼ਿਸ਼ ਕਰ ਰਿਹਾ, ਫਿਰ ਆਪਾਂ ਉਹਦਾ ਸਾਥ ਦਿੰਦੇ ਆ ਨਾ ਹੋਰ। ਇਸੇ ਤਰੀਕੇ ਨਾਲ ਜਦੋਂ ਇੱਕ ਇਨਸਾਨ ਕੋਸ਼ਿਸ਼ ਕਰਦਾ, ਉਦਮ ਕਰਦਾ, ਤਾਂ ਕਿਰਪਾ ਗੁਰੂ ਸਾਹਿਬ ਕਰਦੇ ਨੇ। ਮਹਾਰਾਜ ਜਾਣੀ ਜਾਣ ਨੇ ਸਾਡੇ ਅੰਦਰ ਕੀ ਚੱਲ ਰਿਹਾ, ਸਾਡੇ ਦਿਮਾਗ 'ਚ ਕੀ ਚੱਲ ਰਿਹਾ, ਗੁਰੂ ਸਾਹਿਬ ਸਭ ਜਾਣਦੇ ਨੇ। ਪਰ ਜਦੋਂ ਆਪਾਂ ਇਹ ਚੀਜ਼ਾਂ ਆਪਣੇ ਅੰਦਰ ਕਰਨੀਆਂ ਸ਼ੁਰੂ ਕਰ ਦਿੰਦੇ ਨਾ, ਜਦੋਂ ਮੰਨ ਲਓ ਕੋਈ ਆਪਣੇ ਕੋਲ ਕਿਸੇ ਦੀ ਨਿੰਦਿਆ ਕਰ ਰਿਹਾ, ਔਰ ਇਹ ਚੀਜ਼ ਮੈਂ ਖੁਦ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਹਮੇਸ਼ਾ ਗੁਰੂ ਸਾਹਿਬ ਦਾ ਮੁਸਕਰਾ ਕੇ ਉਸ ਵੇਲੇ ਧੰਨਵਾਦ ਦਿਲ ਤੋਂ ਕਰਦੀ ਹਾਂ ਵੀ ਪਰਮਾਤਮਾ ਸ਼ੁਕਰ ਹੈ ਤੇਰਾ ਕਿ ਇਸ ਚੀਜ਼ ਤੋਂ ਮੈਨੂੰ ਤੁਸੀਂ ਦੂਰ ਕੀਤਾ। ਜਦੋਂ ਕੋਈ ਸਾਡੇ ਕੋਲ ਨਿੰਦਿਆ ਕਰਦਾ, ਆਪਾਂ ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਚੁੱਪ ਕਰ ਜਾ, ਹਨਾ, ਕਿਉਂਕਿ ਫਿਰ ਅਗਲੇ ਨੂੰ ਗੁੱਸਾ ਆਏਗਾ, ਬੁਰਾ ਲੱਗੇਗਾ। ਤੇ gurbani ਵਿੱਚ ਪਰਮਾਤਮਾ ਨੇ ਇਹੀ ਕਿਹਾ ਵੀ ਆਪਾਂ ਕਿਸੇ ਨੂੰ ਦੁਖੀ ਨਹੀਂ ਕਰਨਾ, ਹਨਾ। ਜਦੋਂ ਆਪਾਂ ਹੌਲੀ-ਹੌਲੀ ਪਰਮਾਤਮਾ ਦੇ ਨਾਮ ਤੇ ਅਮਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਇਹ ਚੀਜ਼ ਸਾਡੇ ਅੰਦਰ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਫਿਰ ਆਪਾਂ ਕੀ ਕਰਦੇ ਹਾਂ ਵੀ ਸੁਣਦੇ ਤਾਂ ਹਾਂ, ਪਰ ਅੰਦਰ ਅੰਦਰ ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿੰਦੇ ਹਾਂ, ਵਾਹਿਗੁਰੂ ਮੈਨੂੰ ਮਾਫ ਕਰੀਂ, ਅੰਦਰ ਆਪਦੇ ਮਨ ਅੰਦਰ ਬਿਨਾਂ ਬੋਲੇ ਵਾਹਿਗੁਰੂ ਮਾਫ ਕਰਿਓ, ਗੁਰੂ ਸਾਹਿਬ ਕਿਰਪਾ ਕਰਿਓ ਮੇਰੇ ਨਿਤਨੇਮ ਤੇ ਇਸ ਦਾ ਕੋਈ ਅਸਰ ਨਾ ਹੋਵੇ, ਗੁਰੂ ਸਾਹਿਬ ਕਿਰਪਾ ਕਰਿਓ ਇਸ ਚੀਜ਼ ਦਾ ਮੇਰੇ ਮਨ ਤੇ ਕੋਈ ਅਸਰ ਨਾ ਹੋਵੇ। ਤਾਂ ਪਰਮਾਤਮਾ ਦੇਖੋ, ਵੈਸੇ gurbani ਦੇ ਵਿੱਚ ਇਹ ਚੀਜ਼ ਆਪਾਂ ਨੂੰ ਸਮਝਾਈ ਆ ਵੀ ਜਦੋਂ ਆਪਾਂ ਨਿੰਦਿਆ ਕਰਦੇ ਆ ਜਾਂ ਨਿੰਦਿਆ ਸੁਣਦੇ ਆ, ਆਪਾਂ ਬਰਾਬਰ ਦੇ ਭਾਗੀਦਾਰ ਹੁੰਦੇ ਆ। ਪਰ ਜੇ ਕੋਈ ਨਿੰਦਿਆ ਸਾਡੇ ਕੋਲੇ ਕਰ ਰਿਹਾ, ਆਪਾਂ ਸੁਣ ਤਾਂ ਰਹੇ ਹਾਂ, ਪਰ ਆਪਾਂ ਨਾਲ ਨਾਲ ਅੰਦਰ ਆਪਣਾ ਸਿਮਰਨ ਕਰ ਰਹੇ ਹਾਂ, ਤਾਂ ਫਿਰ ਉਸ ਚੀਜ਼ ਦਾ ਅਸਰ ਸਾਡੇ ਤੇ ਨਹੀਂ ਹੁੰਦਾ, ਫਿਰ ਅਸੀਂ ਉਸ ਚੀਜ਼ ਦੇ ਭਾਗੀਦਾਰ ਨਹੀਂ ਬਣਦੇ, ਗੁਰੂ ਸਾਹਿਬ ਸਾਨੂੰ ਬਖਸ਼ ਲੈਂਦੇ ਨੇ।
ਜਦੋਂ ਇਹ ਚੀਜ਼ਾਂ ਆਪਾਂ ਕਰਨੀਆਂ ਸ਼ੁਰੂ ਕਰ ਦਿੰਨੇ ਆ ਨਾ, ਤਾਂ ਫਿਰ ਉਦੋਂ ਜਦੋਂ ਆਪਾਂ ਬੜੇ ਪਿਆਰ ਨਾਲ, ਪੂਰੇ ਵਿਸ਼ਵਾਸ ਦੇ ਨਾਲ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਜ਼ਰੂਰ ਸਮਝਾਉਂਗੀ ਵੀ ਮੈਂ ਬਹੁਤ ਵਾਰੀ ਤੁਹਾਡੇ ਨਾਲ ਕੁਝ ਪੋਜ਼ਿਟਿਵ ਥਿੰਕਿੰਗ ਦੀਆਂ, ਲਾਅ ਆਫ ਅਟਰੈਕਸ਼ਨ ਦੀਆਂ ਵੀਡੀਓ ਸ਼ੇਅਰ ਕੀਤੀਆਂ ਨੇ। ਸਾਇੰਸ ਕਹਿੰਦੀ ਹੈ ਵੀ ਜਿਹੋ ਜਿਹੀ ਚੀਜ਼ ਆਪਾਂ ਸੋਚਦੇ ਆ ਨਾ, ਉਹੀ ਜਿਹੀ ਚੀਜ਼ ਸਾਡੀ ਜ਼ਿੰਦਗੀ 'ਚ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਗੱਲ ਮੈਂ ਤੁਹਾਡੇ ਨਾਲ ਕਾਫੀ ਵਾਰ ਸ਼ੇਅਰ ਕੀਤੀ ਆ। ਤੇ ਜਦੋਂ ਆਪਾਂ ਇਹ ਸੋਚੋ ਵੀ ਜਦੋਂ ਆਪਾਂ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਚੰਗੀ ਸੋਚ ਨਾਲ, ਪੋਜ਼ਿਟਿਵ ਥਿੰਕਿੰਗ ਦੇ ਨਾਲ ਆਪਾਂ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ardas ਕਰਦੇ ਹਾਂ ਤੇ ਇਹਨਾਂ ਚੀਜ਼ਾਂ ਤੇ ਆਪਾਂ ਅਮਲ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੰਦੇ ਹਾਂ, ਫਿਰ ਉਦੋਂ ਪਰਮਾਤਮਾ ਸਾਡੀ ਹਰ ardas ਪ੍ਰਵਾਨ ਕਰਦੇ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਗੁਰੂ ਸਾਹਿਬ ਤੁਹਾਡੇ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨ, ਹਰ ਮੁਸ਼ਕਲ ਦੇ ਵਿੱਚ ਗੁਰੂ ਸਾਹਿਬ ਤੁਹਾਨੂੰ ਰਸਤਾ ਦਿਖਾਉਣ, ਹਰ ਮੁਸ਼ਕਲ ਦੇ ਵਿੱਚੋਂ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਤੁਹਾਨੂੰ ਕੱਢਣ, ਤਾਂ ਫਿਰ ਸਭ ਤੋਂ ਪਹਿਲਾ ਕਦਮ ਜਿਹੜਾ ਹੈ, ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਇਹਨਾਂ ਤੇ ਅਮਲ ਕਰਨਾ ਸ਼ੁਰੂ ਕਰੋ। ਕਿਸ ਲੋੜਵੰਦ ਦੀ ਮਦਦ ਕਰੋ, ਦਾਨ ਪੁੰਨ ਕਰੋ, ਜਿੰਨਾ ਵੀ ਕਰ ਸਕਦੇ ਹੋ, ਜਿੰਨੀ ਤੁਹਾਡੀ ਸ਼ਰਧਾ ਭਾਵਨਾ, ਚਾਹੇ ਉਹ ਕੋਈ ਕੁੱਤਾ ਹੈ, ਚਾਹੇ ਕੋਈ ਉਹ ਪੰਛੀ ਹੈ, ਚਾਹੇ ਉਹ ਕੋਈ ਇਨਸਾਨ ਹੈ, ਜਿੰਨਾ ਤੁਸੀਂ ਕਰ ਸਕੋ, ਭੁੱਖੇ ਨੂੰ ਭੋਜਨ ਛਕਾਉਣਾ, ਕਦੇ ਕਿਸੇ ਨੂੰ ਘਰੋਂ ਖਾਲੀ ਹੱਥ ਨਾ ਮੋੜੋ। ਇਹਨਾਂ ਚੀਜ਼ਾਂ ਤੇ ਅਮਲ ਕਰਨਾ ਸ਼ੁਰੂ ਕਰੋ, ਮਹਾਰਾਜ ਦੀ ਕਿਰਪਾ ਆਪਣੇ ਆਪ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹੀ ਉਹ ਚੀਜ਼ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਜਿਹਦੀ ਕਿਰਪਾ ਸਦਕਾ ਇਹ ਚੀਜ਼ਾਂ ਵੀ ਮਹਾਰਾਜ ਨੇ ਆਪ ਹੀ ਕਰਵਾਈਆਂ ਨੇ। ਕਦੋਂ ਗੁਰੂ ਸਾਹਿਬ ਕਰਵਾਉਂਦੇ ਨੇ? ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ। ਕੋਸ਼ਿਸ਼ ਪਰ ਆਪਾਂ ਨੂੰ ਆਪ ਕਰਨੀ ਪਵੇਗੀ। ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਨਕਾਰਾਤਮਕ ਚੀਜ਼ਾਂ ਨੇ ਨਾ, ਮਾੜੀਆਂ ਚੀਜ਼ਾਂ, ਇਹ ਸਾਨੂੰ ਆਪ ਛੱਡਣੀਆਂ ਪੈਣਗੀਆਂ, ਫਿਰ ਮਹਾਰਾਜ ਦੀ ਕਿਰਪਾ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਅੱਜ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਭ ਨੂੰ ਇਹ ਗੱਲ ਸਮਝ ਆ ਸਕੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।